ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ YouTube channel ਦੇ ਉੱਪਰ। ਜਿਹੜੇ ਵੀਰ ਵੀ ਨਵੇਂ ਆਏ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਵੀਰ ਪਸ਼ੂ ਪਾਲਣ ਦੇ ਕਿੱਤੇ ਨੂੰ ਪਿਆਰ ਕਰਦੇ ਆ ਜਾਂ ਇੰਟਰਸਟਿਡ ਹੈਗੇ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਜਰੂਰ ਕਰਦੇ ਰਿਹਾ ਕਰੋ। ਅੱਜ ਦੀ ਵੀਡੀਓ ਜਿਹੜੇ ਵੀਰ ਨਵੇਂ ਫਾਰਮ ਖੋਲ੍ਹਣਾ ਚਾਹੁੰਦੇ ਆ, ਜਿਹੜੇ ਵੀਰ ਨਵੇਂ ਕੰਮ ਦੀ ਸ਼ੁਰੂਆਤ ਕਰਨੀ ਚਾਹੁੰਦੇ ਆ, ਉਹਨਾਂ ਵੀਰਾਂ ਲਈ ਖਾਸ ਰਹੂਗੀ, ਜਾਂ ਜਿਹੜੇ ਵੀਰ ਚਲੋ ਘਰੇ ਵੀ ਆਮ ਕਿਸਾਨ ਪਸ਼ੂ ਪਾਲਕ ਵੀ ਹੈਗੇ ਆ, ਉਹਨਾਂ ਲਈ ਵੀ ਇਹ ਵੀਡੀਓ ਬਹੁਤ ਖਾਸ ਰਹਿਣ ਵਾਲੀ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਮੇਰੇ ਮਗਰ ਜਿਹੜੀ ਆਹ ਮੱਝ ਹੁਣ ਆਪਾਂ ਖੜੀ ਕੀਤੀ ਆ, ਇਹ ਮੱਝ ਬਾਰੇ, ਤੇ ਇੱਕ ਇੱਧਰ ਬੈਠੀ ਹੋਈ ਆ ਮੱਝ, ਉਧਰ ਨਾਲ ਬੈਠੀ ਹੈ ਮੇਰੇ ਪਰੇ ਪਰੇ ਵਾਲੀ ਸਾਈਡ ਨੂੰ, ਤੇ ਉਹ ਉਹ ਇਹਨਾਂ ਦੋਨਾਂ ਬਾਰੇ ਗੱਲਬਾਤ ਕਰਾਂਗੇ। ਇਹ ਦੋਨੋਂ ਸਕੀਆਂ ਭੈਣਾਂ, ਇਹ ਦੋਨੋਂ ਮੱਝਾਂ। ਇਹਨੂੰ ਮੈਂ ਉਹਨੂੰ ਵੀ ਖੜੀ ਕਰਕੇ ਤੁਹਾਨੂੰ ਆਪਾਂ ਦਿਖਾਉਣੇ ਆ ਮੱਝ ਨੂੰ। ਤੇ ਇਹ ਦੋਨੇ ਸਕੀਆਂ ਭੈਣਾਂ ਤੇ ਇਹਨਾਂ ਬਾਰੇ ਪੂਰੀ ਤੁਹਾਨੂੰ ਚੰਗੀ ਤਰ੍ਹਾਂ ਨਾਲ ਮੱਝਾਂ ਵੀ ਦਿਖਾਵਾਂਗੇ ਤੇ ਇਹਨਾਂ ਬਾਰੇ ਗੱਲਬਾਤ ਕਰਾਂਗੇ ਅੱਜ, ਕਿਉਂਕਿ ਬਈ ਪਸ਼ੂ ਲੈਣ ਵੇਲੇ, ਪਸ਼ੂ ਖਰੀਦਣ ਵੇਲੇ ਬਹੁਤ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਤੇ ਕਿਉਂਕਿ ਪਸ਼ੂ ਅੱਜ ਦੇ ਟਾਈਮ 'ਚ ਪਹਿਲੀ ਗੱਲ ਤਾਂ ਮਹਿੰਗਾਈ ਬਹੁਤ ਹੋਈ ਪਈ ਆ, ਵੀ ਬਹੁਤ ਔਖਾ ਲੈਣਾ ਚੰਗਾ ਪਸ਼ੂ, ਤੇ ਨੰਬਰ ਦੋ ਤੇ ਚੰਗਾ ਮਿਲਦਾ ਕਿਤੋਂ ਨਹੀਂ ਗਾ। ਤੇ ਇਹ ਦੋ ਮੱਝਾਂ ਆਪਾਂ ਕਿਵੇਂ ਲਈਆਂ, ਕਿੰਨੇ ਕੁ ਰੇਟ 'ਚ ਬਣੀਆਂ, ਆਪਾਂ ਨੂੰ ਕੱਲੀ ਕੱਲੀ ਦਾ ਕਿੰਨਾ ਕੁ ਮੁੱਲ ਪਿਆ ਜਾਂ ਦੋਨਾਂ ਦਾ ਕੀ ਹਿਸਾਬ ਕਿਤਾਬ ਸੀ, ਸਾਰਾ ਦੱਸਾਂਗੇ। ਦੁੱਧ ਕਿੰਨਾ ਇਹਨਾਂ ਥੱਲੇ ਤੇ ਸਾਰੀ ਪੂਰੀ ਡਿਟੇਲ ਦੇਵਾਂਗੇ ਇਸ ਵੀਡੀਓ ਦੇ ਵਿੱਚ, ਤਾਂ ਜੋ ਕਿ ਜਿਹੜੇ ਕੋਈ ਨਵੇਂ ਵੀਰ ਫਾਰਮ ਖੋਲ੍ਹਣਾ ਚਾਹੁੰਦੇ ਹੋ। ਇੱਕ ਗੱਲ ਤਾਂ ਵੀਰੇ ਤੁਸੀਂ ਧਿਆਨ ਨਾਲ ਨੋਟ ਕਰ ਲਓ ਵੀ ਜਿਹੜੀ ਬਰੀਡਿੰਗ ਆ ਨਾ, ਜੇ ਤੁਸੀਂ ਕਹੋ ਵੀ ਅਸੀਂ ਅੱਠ ਦਸ ਕਿੱਲੋ ਵਾਲੀ ਮੱਝ ਲੈ ਕੇ ਤੇ ਚੰਗੀ ਬਰੀਡ ਆਪਦੀ ਘਰੇ ਤਿਆਰ ਕਰ ਲਾਂਗੇ, ਇਹ ਗੱਲ ਨੂੰ ਤਾਂ ਤੁਸੀਂ ਭੁੱਲ ਜਾਓ, ਕਿਉਂਕਿ ਮੱਝਾਂ ਦੇ ਵਿੱਚ ਜਿਹੜੀ ਸੁਧਾਰ ਆ ਉਹ ਬਹੁਤ ਹੌਲੀ ਆਉਂਦਾ, ਬਹੁਤ ਥੋੜ੍ਹਾ ਪ੍ਰੋਸੈਸ ਹੁੰਦਾ। ਇਹ ਤਾਂ ਘੱਟੋ ਘੱਟ ਤੁਹਾਨੂੰ ਫਿਰ ਤਾਂ ਦਸ ਬਾਰਾਂ ਸਾਲ ਘੱਟੋ ਘੱਟ ਤੁਹਾਨੂੰ ਇਹ ਜਿਹੜੀ ਬਰੀਡ ਸੁਧਾਰ 'ਤੇ ਲੱਗ ਗਏ ਨੇ, ਕਿਉਂਕਿ ਤੁਸੀਂ ਆਪ ਸਿਆਣੇ ਹੋ, ਜਿਹੜੀ ਕੋਈ ਪਹਿਲਾਂ ਤੁਸੀਂ ਇੱਕ ਮੱਝ ਲਓਗੇ, ਉਹਦੇ ਚੰਗਾ ਟੀਕਾ ਭਰਾਉਂਗੇ, ਅੱਗੇ ਜਾ ਕੇ ਉਹ ਸਾਲ ਬਾਅਦ ਸੂਊਗੀ, ਤਿੰਨਾਂ ਚਾਰਾਂ ਤਿੰਨਾਂ ਸਾਲਾਂ ਬਾਅਦ ਦੋ ਸਾਲਾਂ ਦੀ ਵੀ ਕੱਟੀ ਬਣੂਗੀ ਤਾਂ ਤਿੰਨਾਂ ਸਾਲਾਂ ਬਾਅਦ ਜਾ ਕੇ ਉਹ ਸੂਊਗੀ। ਘੱਟੋ ਘੱਟ ਵੀ ਚਾਰ ਪੰਜ ਸਾਲ ਦਾ ਇਹ ਪ੍ਰੋਸੈਸ ਹੋਊਗਾ। ਫਿਰ ਉਸ ਤੋਂ ਬਾਅਦ ਉਹਦੇ ਤੁਸੀਂ ਚੰਗਾ ਟੀਕਾ ਧਰਾਉਂਗੇ ਤੇ ਗੱਲ ਛੇਆਂ ਸੱਤਾਂ ਸਾਲਾਂ 'ਤੇ ਉੱਠ ਜਾਣੀ, ਤੇ ਤੀਜੀ ਪੀੜ੍ਹੀ 'ਚ ਜਾ ਕੇ ਸੁਧਾਰ ਹੁੰਦਾ। ਤੇ ਇਹ ਗੱਲ ਆ ਜਿਹੜੀ ਉਹ ਦਸਾਂ ਸਾਲਾਂ ਤੋਂ ਤਾਂਹ ਤਾਂਹ ਜਾਂਦੀ ਰਹਿਣੀ ਹੈ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਇਹ ਆਪਾਂ ਮੱਝਾਂ ਦਿਖਾਵਾਂਗੇ। ਤੇ ਹੁਣ ਕੈਮਰਾਮੈਨ ਵੀ ਆਪਣੇ ਨਾਲ ਐ ਨਹੀਂ, ਮੈਂ ਇਕੱਲਾ ਹੀ ਆ, ਤੇ ਤੁਹਾਨੂੰ ਇੱਧਰੋਂ ਜਾ ਕੇ ਦਿਖਾਉਣਾ ਚੰਗੀ ਤਰ੍ਹਾਂ ਨਾਲ ਦੋਨੇ ਮੱਝਾਂ। ਇਹ ਮੱਝ ਆ ਇੱਕ ਤਾਂ ਵੀਰੇ, ਇਹ ਮੱਝ, ਤੇ ਦੂਸਰੀ ਆ ਜਿਹੜੀ ਬੈਠੀ ਹੋਈ, ਇਹਨੂੰ ਵੀ ਆਪਾਂ ਖੜੀ ਕਰ ਦਿੰਨੇ ਆ। ਇਹ ਮੱਝ ਆ ਵੀਰੇ, ਇਹ ਦੋਨੇ ਮੱਝਾਂ ਇਹ ਬਈ ਆਪਾਂ ਇੱਕੋ ਘਰੋਂ ਲਈਆਂ ਸੀ, ਇੱਕੋ ਘਰੋਂ ਖਰੀਦੀਆਂ ਸੀ, ਇਹ ਦੋਨੇ ਸਕੀਆਂ ਭੈਣਾਂ। ਤੇ ਇਹਨਾਂ ਮੱਝਾਂ ਨੂੰ ਆਪਾਂ ਜਦੋਂ ਲੈ ਕੇ ਆਏ ਸੀ, ਇਹਦੇ ਸੂਣ 'ਚ ਰਹਿੰਦੇ ਸੀ ਉਦੋਂ ਢਾਈ ਮਹੀਨੇ, ਢਾਈ ਮਹੀਨੇ ਸੂਣ 'ਚ ਰਹਿੰਦੇ ਸੀ। ਤੇ ਜਿਹੜੀ ਉਧਰ ਮੱਝ ਖੜੀ ਹੋਈ ਆ, ਉਹਦੇ ਰਹਿੰਦੇ ਸੀਗੇ ਤਿੰਨ ਮਹੀਨੇ ਸੂਣ 'ਚ। ਜਾਣੀ ਦੀ ਇੱਕ ਢਾਈ ਮਹੀਨਿਆਂ ਦੀ ਕੱਚੀ ਖਰੀਦੀ ਤੇ ਇੱਕ ਤਿੰਨ ਮਹੀਨਿਆਂ ਦੀ ਕੱਚੀ। ਤੇ ਜਿਹੜੀ ਆਹ ਮੱਝ ਸੀ, ਤੇ ਦੋਨੇ ਦੀਆਂ ਦੋਨੇ ਮੱਝਾਂ ਹੀ ਇਹ ਗਾ ਏ ਬੀ ਸੀ ਵੀਰਾਂ ਵਾਲੀ ਵਾਲਿਆਂ ਦੇ ਸੀਮਨ ਤੋਂ ਗੱਭਣ ਸੀਗੀਆਂ। ਤੇ ਉਧਰਲੀ ਮੱਝ ਨੇ ਕੱਟਾ ਦਿੱਤਾ ਤੇ ਇਹਨੇ ਆਪਣੇ ਕੋਲੇ ਆ ਕੇ ਦਿੱਤੀ ਕੱਟੀ। ਤੇ ਇਹ ਇਹਨਾਂ ਦੋਨਾਂ ਮੱਝਾਂ ਬਾਰੇ ਹੁਣ ਤੁਹਾਨੂੰ ਦੁੱਧ ਬਾਰੇ ਵੀ ਇਹਨਾਂ ਦੇ ਬਾਰੇ ਜਾਣਕਾਰੀ ਦੇਵਾਂਗੇ ਪੂਰੀ, ਵੀ ਇਹਨਾਂ ਦੇ ਦੁੱਧ ਦਾ ਆਪਣੇ ਕੋਲੇ ਕੀ ਰਿਕਾਰਡ ਰਿਹਾ ਤੇ ਜਾਂ ਪੈਸਿਆਂ ਬਾਰੇ ਵੀ, ਸਾਰੇ ਕਾਸੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਮੱਝਾਂ ਤੁਹਾਨੂੰ ਦੁਬਾਰੇ ਤੋਂ ਫੇਰ ਦਿਖਾ ਦਿੰਨੇ ਆ ਇੱਕ ਵਾਰੀ ਚੰਗੀ ਤਰ੍ਹਾਂ ਨਾਲ, ਹਵਾਨਾ ਹਵੂਨਾ ਵੀ ਦਿਖਾ ਦਿੰਨੇ ਆ। ਆਹ ਜਮਾਂ ਫਿਕਸ ਅੱਡਰ ਦੀ ਮੱਝ ਆ, ਇਹਦਾ ਹਵਾਨਾ ਜਿਹੜਾ ਉਹ ਜਮਾਂ ਹੀ ਟੈਟ ਹਵਾਨਾ ਤੇ ਗਾਂਹ ਨੂੰ ਧੱਕ ਜ਼ਿਆਦੇ ਇਹਦੇ ਹਵਾਨੇ ਦੀ ਅੱਗੇ ਵੱਲ ਨੂੰ। ਤੁਸੀਂ ਦੇਖ ਸਕਦੇ ਹੋ ਅੱਗੇ ਵੱਲ ਨੂੰ ਇਹਦਾ। ਹੁਣ ਤਾਂ ਦੁੱਧੋਂ ਤੇ ਚੋਂਗਾਂ ਨੂੰ ਹਲੇ ਥੋੜ੍ਹਾ ਹੀ ਟਾਈਮ ਹੋਇਆ। ਤੇ ਬਾਕੀ ਉਹ ਮੱਝ ਵੀ ਤੁਹਾਨੂੰ ਦਿਖਾ ਦਿੰਦੇ ਆ, ਬਾਕੀ ਬਾਅਦ ਚ ਐਂਡ ਤੇ ਕੈਮਰਾ ਚੰਗੀ ਤਰ੍ਹਾਂ ਨਾਲ ਇਹ ਚੋਂ ਲਾ ਕੇ ਵੀ ਤੁਹਾਨੂੰ ਦਿਖਾ ਦਿਆਂਗੇ। ਤੇ ਹੁਣ ਆਪਾਂ ਦੱਸਦੇ ਹਾਂ ਬਈ, ਇਹ ਦੋਨਾਂ ਮੱਝਾਂ ਦਾ ਆਪਣਾ ਸੌਦਾ ਹੋਇਆ ਸੀਗਾ ਸਾਢੇ ਤਿੰਨ ਲੱਖ ਰੁਪਈਏ ਦੇ ਵਿੱਚ। ਸਾਢੇ ਤਿੰਨ ਲੱਖ ਰੁਪਈਏ ਦੀਆਂ ਆਪਾਂ ਇਹ ਦੋਨੇ ਮੱਝਾਂ ਖਰੀਦੀਆਂ ਸੀਗੀਆਂ। ਇਹ ਢਾਈ ਮਹੀਨਿਆਂ ਦੀ ਕੱਚੀ ਸੀ ਉਦੋਂ ਤੇ ਉਹ ਸੀਗੀ ਤਿੰਨਾਂ ਮਹੀਨਿਆਂ ਦੀ। ਤੇ ਇਹ ਆਪਾਂ ਗੱਭਣ ਮੱਝਾਂ ਲਈਆਂ ਸੀਗੀਆਂ, ਦੁੱਧ ਦੋਨੇ ਵਾਲੇ ਦੇ ਰਹੀਆਂ ਸੀ। ਇਹਦੇ ਥੱਲੇ ਉਸ ਟਾਈਮ ਇੱਕ ਡੰਗ ਤਾਂ ਮਿਲਦੀ ਸੀਗੀ, ਇਹਦੇ ਥੱਲੇ ਸੀਗਾ ਚਾਰ ਕਿਲੋ ਦੁੱਧ। ਇਹ ਆਪਣੇ ਕੋਲੇ ਆ ਕੇ ਸੂਈ ਆ ਦੂਜਾ ਸੂਆ, ਤੇ ਉਹ ਪਰਲੀ ਮੱਝ ਆ ਜਿਹੜੀ ਉਹ ਤੀਜਾ ਸੂਆ ਸੂਈ ਆ। ਤੇ ਇਹਨਾਂ ਦੇ ਦੋਨਾਂ ਦੇ ਥੱਲੇ ਦੁੱਧ ਆ ਜਿਹੜਾ ਵੀ ਉਦੋਂ ਸੀਗਾ, ਉਹਦੇ ਥੱਲੇ ਲਗਭਗ ਉਦੋਂ ਛੇ ਤੋਂ ਸੱਤ ਕਿਲੋ ਦੁੱਧ ਸੀਗਾ ਉਸ ਸਮੇਂ, ਜਿਹੜੇ ਟਾਈਮ ਆਪਣੇ ਕੋਲੇ ਆਈ ਹੈ। ਦੋਨੇ ਡੰਗ ਹੀ ਮਿਲਦੀ ਸੀ ਉਹ ਮੱਝ ਤਾਂ, ਤੇ ਵੀ ਉਹ ਜਾਣੀ ਦੀ ਕਿ ਡਰਾਈ ਕਰ ਰਹੇ ਸੀ, ਘਟਾ ਰਹੇ ਸੀ ਉਹ ਦੁੱਧ। ਤੇ ਆਪਾਂ ਆ ਕੇ ਫਿਰ ਜਲਦੀ ਤੋਂ ਜਲਦੀ ਆਪਾਂ ਵੀ ਇਹਨਾਂ ਨੂੰ ਦੁੱਧੋਂ ਖਾਲੀ ਕਰਤੀਆਂ ਛੇਤੀ ਤੋਂ ਛੇਤੀ ਆਉਣ ਸਮੇਂ। ਤੇ ਇਹ ਦੋਨੇ ਮੱਝਾਂ ਵੀਰੇ ਆਪਾਂ ਨੂੰ ਸਾਢੇ ਤਿੰਨ ਲੱਖ ਰੁਪਈਏ 'ਚ ਪਈਆਂ ਸੀਗੀਆਂ ਇਹ ਦੋਨੋਂ ਮੱਝਾਂ। ਤੇ ਦੋਨਾਂ ਨੇ ਆਪਣੇ ਕੋਲੇ ਆ ਕੇ, ਹੁਣ ਚਲੋ ਮਾਲਕ ਦੇ ਦੱਸਣ ਦੇ ਮੁਤਾਬਕ ਦੀ ਤਾਂ ਗੱਲ ਅਲੱਗ ਹੁੰਦੀ, ਆਪਣੇ ਕੋਲੇ ਆ ਕੇ ਵੀਰੇ ਜਿਹੜੀ ਮੱਝ ਆ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਕਿਹਾ ਜਿਹੜੀ ਦੂਜਾ ਸੂਆ ਸੂਈ ਸੀ ਆਪਣੇ ਕੋਲੇ ਆ ਕੇ ਆਹ ਮੱਝ, ਤੇ ਇਹਨੇ ਬਾਈ ਜੀ ਆਪਣੇ ਕੋਲੇ ਪੀਕ ਲੈਵਲ ਤੇ ਆ ਕੇ ਪੂਰੇ ਤੇ ਅਠਾਰਾਂ ਕਿਲੋ ਸੱਤ ਸੌ ਤੇ ਸੋਲਾਂ ਗ੍ਰਾਮ ਦੁੱਧ ਚਵਾਇਆ। ਸੂਈ ਤੋਂ ਵੀਹ ਦਿਨ ਬਾਅਦ ਚ ਆਪਾਂ ਦੋਨਾਂ ਮੱਝਾਂ ਦਾ ਹੀ ਸੂਈਆਂ ਤੋਂ ਵੀਹ ਵੀਹ ਦਿਨਾਂ ਬਾਅਦ ਮੱਝਾਂ ਦਾ ਦੁੱਧ ਤੋਲਣ ਲੱਗ ਪਏ ਸੀਗੇ। ਤੇ ਤੋਲਣ ਤੋਂ ਬਾਅਦ ਲਗਾਤਾਰ ਇੱਕ ਮਹੀਨਾ, ਇੱਕ ਮਹੀਨਾ ਤੇ ਵੀਹ ਦਿਨ ਜਦੋਂ ਤੱਕ ਸੂਈ ਨੂੰ ਹੋ ਗਏ ਸੀ, ਤੇ ਦੋਨਾਂ ਦਾ ਜਮਾਂ ਟਾਈਮ ਬੰਨ੍ਹ ਕੇ ਆਪਾਂ ਚੁਆਈ ਕਰਦੇ ਰਹੇ ਹਾਂ। ਤੇ ਇਹਨੇ ਪੀਕ ਲੈਵਲ ਆਪਦਾ ਕੱਢਿਆ ਜਾਣੀ ਕਿ ਅਠਾਰਾਂ ਕਿਲੋ ਸੱਤ ਸੌ ਤੇ ਵੀਹ ਗ੍ਰਾਮ। ਤੇ ਜਿਹੜੀ ਉਧਰਲੀ ਮੱਝ ਖੜੀ ਹੈਗੀ ਉਧਰ, ਤੇ ਉਹਨੇ ਬਾਈ ਜੀ ਬਾਈ ਕਿਲੋ ਤਿੰਨ ਸੌ ਤੇ ਇੱਕੀ ਗ੍ਰਾਮ ਦੁੱਧ ਆ ਜਿਹੜਾ ਉਸ ਮੱਝ ਦਾ, ਜਿਹੜੀ ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਖੜੀ, ਇੱਕੀ ਬਾਈ ਕਿਲੋ ਤਿੰਨ ਸੌ ਤੇ ਇੱਕੀ ਗ੍ਰਾਮ ਤੇ ਇਸ ਮੱਝ ਨੇ ਦੁੱਧ ਕੱਢਿਆ ਆਪਣੇ ਕੋਲੇ। ਤੇ ਇਹ ਵੀ ਤੁਸੀਂ ਦੇਖ ਲਓ। ਤੇ ਹੁਣ ਇਹਨਾਂ ਨੂੰ ਲਗਭਗ ਸੂਆਂ ਨੂੰ ਦੋਨਾਂ ਨੂੰ ਹੋ ਚੱਲੇ ਆ ਛੇ ਛੇ ਸੱਤ ਸੱਤ ਮਹੀਨੇ ਹੋ ਚੱਲੇ, ਦੋਨੇ ਹੁਣ ਗੱਭਣ ਆ ਗਾਂਹ ਵਾਲੇ ਸੂਏ ਵਾਸਤੇ ਵੀ। ਤੇ ਬਾਕੀ ਆ ਇਹਨਾਂ ਦੇ ਬੱਚੇ ਖੜੇ ਆ ਤੇ ਤੁਸੀਂ ਦੇਖ ਸਕਦੇ ਹੋ। ਤੇ ਥੋੜਾ ਜਿਹਾ ਤੇ ਇਹਦੇ ਨਾਲ ਕੀ ਤੁਹਾਨੂੰ ਜਾਣਕਾਰੀ ਆ ਗਈ ਹੋਊਗੀ ਵੀ ਪਸ਼ੂ ਆਪਾਂ ਜੇ ਖਰੀਦਣਾ ਤੇ ਵੀਰੇ ਭਾਵੇਂ ਦੀ ਇੱਕ ਮੱਝ ਖਰੀਦ ਲਓ, ਇੱਕ ਵੀ ਚੰਗੀ ਆ। ਤੇ ਕਿਉਂਕਿ ਜੇ ਇੱਕ ਵੀ ਖਰੀਦ ਲਓਗੇ ਚੰਗੇ ਦੁੱਧ ਵਾਲੀ, ਜੇ ਵੀਹ ਕਿੱਲੋ ਵਾਲੀ ਖਰੀਦ ਲਓਗੇ ਤੇ ਉਹਨੇ ਜਿੰਨੀਆਂ ਵੀ ਕੱਟੀਆਂ ਦਿੱਤੀਆਂ ਤੁਹਾਡੇ ਕੋਲੇ ਵੀਹ ਵੀਹ ਕਿੱਲੋ ਵਾਲੀਆਂ ਹੀ ਆਉਣੀਆਂ। ਤੇ ਹੁਣ ਇਹ ਵੀ ਚਲੋ ਕੰਮ ਸੌਖਾ ਹੋ ਗਿਆ, ਕਿਉਂਕਿ ਸੈਕਸਡ ਸੀਮਨ ਆ ਜਾਂਦਾ ਤੇ ਆਪਾਂ ਹਰੇਕ ਸੂਏ ਕੱਟੀ ਪਸ਼ੂ ਤੋਂ ਲੈ ਸਕਦੇ ਚੰਗੀ ਤਰ੍ਹਾਂ ਨਾਲ। ਜਦੋਂ ਸਹੀ ਹਿਆ ਹੋਵੇ ਪ੍ਰੋਪਰ ਤੇ ਉਦੋਂ ਤੁਸੀਂ ਟੀਕਾ ਧਰਾ ਕੇ ਤੇ ਚੰਗਾ ਪਸ਼ੂ ਲੈ ਸਕਦੇ ਹੋ। ਇਹ ਤੇ ਗਾਂਹ ਦੀ ਗਾਂਹ ਬਰੀਡ ਚੰਗੀ ਛੇਤੀ ਬਣ ਜੂਗੀ ਤੁਹਾਡੀ। ਦੋ ਚਾਰ ਖਰੀਦਣ ਦੀ ਥਾਂ ਤੇ ਇੱਕ ਖਰੀਦ ਲਓ, ਪਰ ਚੰਗੀ ਖਰੀਦ ਲਓ, ਕਿਉਂਕਿ ਨਸਲ ਸੁਧਾਰ ਕਰਨਾ ਬਹੁਤ ਔਖਾ। ਕਿਸੇ ਚੰਗੇ ਵਿਸ਼ਵਾਸ ਵਾਲੇ ਬੰਦੇ ਤੋਂ ਖਰੀਦ ਲਓ। ਵੀਡੀਓ ਦੇ ਅੰਤ 'ਚ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜਿੰਨੇ ਦੀਆਂ ਆਪਾਂ ਮੱਝਾਂ ਲਈਆਂ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਵੀ ਆਪਾਂ ਨੂੰ ਇਹ ਜਾਇਜ਼ ਲਈਆਂ ਕਿ ਕਿਵੇਂ ਜੇ ਰਿਹਾ ਰੇਟ, ਤੁਹਾਨੂੰ ਕਿਵੇਂ ਲੱਗਦਾ। ਜ਼ਰੂਰ ਆਪਦਾ ਪੁਆਇੰਟ ਆਫ View ਦੱਸਣਾ। ਧੰਨਵਾਦ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।